HINDU ACT ਨੂੰ ਲੈ ਕੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਚੇਤਨਾ ਯਾਤਰਾ ਦੇ ਲੁਧਿਆਣਾ ਪਹੁੰਚਣ ਤੇ SHIV SENA ਹਿੰਦੁਸਤਾਨ ਦੇ ਵੱਲੋਂ ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਰੋਡ ਤੇ ਚੇਤਨਾ ਯਾਤਰਾ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਕਈ ਧਾਰਮਿਕ ਅਤੇ ਰਾਜਨੀਤਿਕ ਜਥੇਬੰਦੀਆਂ ਮੌਜੂਦ ਰਹੀਆਂ ਅਤੇ ਹਿੰਦੂ ਜਥੇਬੰਦੀਆਂ ਦੇ ਵੱਲੋਂ HINDU ACT ਦੀ ਸਰਕਾਰ ਤੋਂ ਮੰਗ ਕੀਤੀ ਗਈ।
ਭਗਵਾ ਚੇਤਨਾ ਰਥ ਯਾਤਰਾ ਹਿੰਦੂ ਮੰਦਿਰ ਐਕਟ ਦੀ ਮੰਗ ਨੂੰ ਲੈ ਕੇ ਪੰਜਾਬ ਦੇ ਇੱਕ ਸੌ ਇੱਕ ਸ਼ਹਿਰਾਂ ਦੇ ਵਿੱਚ ਕੱਢੀ ਜਾ ਰਹੀ ਹੈ। ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ, ਹਿੰਦੂ ਨਵ ਵਰਸ਼ ਵਰਸ਼ ਪ੍ਰਤੀਪਦਾ ਵਾਲੇ ਦਿਨ ਪਟਿਆਲਾ ਦੇ ਸ਼੍ਰੀ ਭੂਤਨਾਥ ਮੰਦਿਰ ਜੀ ਤੋਂ ਇਹ ਯਾਤਰਾ ਸ਼ੁਰੂ ਹੋਈ ਹੈ, ਜੋ ਕਿ ਇੱਕ ਸੌ ਇੱਕ ਸ਼ਹਿਰਾਂ ਦਾ ਭ੍ਰਮਣ ਕਰਦੇ ਹੋਏ ਹਿੰਦੂ ਮੰਦਿਰ ਐਕਟ ਦੇ ਪ੍ਰਤੀ ਹਿੰਦੂ ਸਮਾਜ ਨੂੰ ਜਾਗਰੂਕ ਕਰਦੇ ਹੋਏ ਮੋਹਾਲੀ ਦੇ ਵਿੱਚ ਜਾ ਕੇ ਸਮਾਪਨ ਹੋਏਗੀ। ਪੰਜਾਬ ਦਾ ਹਿੰਦੂ ਸਮਾਜ ਸਾਡੇ ਹਿੰਦੂ ਧਰਮ ਸਥਾਨਾਂ ਦੇ ਉੱਤੇ ਹੋ ਰਹੀ ਉਹਨਾਂ ਦੀ ਦੁਰਦਸ਼ਾ ਦੇ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਬਹੁਤ ਚਿੰਤਿਤ ਹੈ, ਜਿਸ ਨੂੰ ਲੈ ਕੇ ਹਿੰਦੂ ਸਮਾਜ ਅਲੱਗ-ਅਲੱਗ ਮੰਚਾਂ ਦੇ ਉੱਤੇ ਅਲੱਗ-ਅਲੱਗ ਸੰਗਠਨਾਂ ਦੇ ਦੁਆਰਾ ਹਿੰਦੂ ਮੰਦਿਰ ਐਕਟ ਦੀ ਮੰਗ ਕਰ ਰਿਹਾ ਹੈ। ਸਰਕਾਰ ਦੇ ਕਬਜ਼ੇ ਦੇ ਵਿੱਚ ਜਿਹੜੇ ਸਾਡੇ ਹਿੰਦੂ ਧਰਮ ਸਥਾਨ ਨੇ, ਉਹਨਾਂ ਨੂੰ ਸਰਕਾਰ ਦੇ ਕਬਜ਼ੇ ਤੋਂ ਛੁਡਾਉਣ ਦੇ ਲਈ, ਕਿਉਂਕਿ ਜਦੋਂ ਸਰਕਾਰ ਦੇ ਕਬਜ਼ੇ ਤੋਂ ਅਸੀਂ ਮੰਦਿਰ ਛੁਡਾਣੇ ਨੇ ਤਾਂ ਉਹਨਾਂ ਧਰਮ ਸਥਾਨਾਂ ਦਾ ਪ੍ਰਬੰਧ ਕੌਣ ਕਰੇਗਾ? ਉਸ ਦੇ ਲਈ ਜਾਂ ਤਾਂ ਜਿਹੜੀ ਰੂਲਿੰਗ ਪਾਰਟੀ ਹੋਏਗੀ ਉਹ ਆਪਣੇ ਕੋਈ ਨਾ ਕੋਈ ਨੁਮਾਇੰਦੇ ਉੱਥੇ ਲਗਾਏਗੀ। ਇੱਕ ਪਾਰਟੀ ਦੀ ਸਰਕਾਰ ਜਾਏਗੀ, ਦੂਸਰੀ ਪਾਰਟੀ ਦੀ ਸਰਕਾਰ ਆਏਗੀ, ਤਾਂ ਉਹ ਆਪਣੇ ਨੁਮਾਇੰਦੇ ਬਦਲਦੇ ਰਹਿਣਗੇ। ਸਾਡੇ ਧਰਮ ਸਥਾਨਾਂ ਦੇ ਵਿੱਚ ਰਾਜਨੀਤਿਕ ਹਸਤક્ષੇਪ ਫੇਰ ਵੀ ਰਹੇਗਾ। ਬਿਨਾਂ ਕਿਸੇ ਰਾਜਨੀਤਿਕ ਹਸਤક્ષੇਪ ਤੋਂ ਸਾਡੇ ਧਰਮ ਸਥਾਨਾਂ ਦੇ ਪ੍ਰਬੰਧ ਕਰਨ ਲਈ ਇੱਕ ਕਾਨੂੰਨ, ਇੱਕ ਪਾਲਿਸੀ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਸਿੱਖ ਸਮੁਦਾਇ ਦੇ ਲਈ ਐਸ ਜੀ ਪੀ ਸੀ ਸਿੱਖ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਹੈ, ਉਸ ਤਰੀਕੇ ਦੇ ਨਾਲ ਇੱਕ ਡਰਾਫਟ ਬਣਾ ਕੇ ਸਰਕਾਰ ਨੂੰ ਦਿੱਤਾ ਗਿਆ ਤੇ ਸਰਕਾਰ ਨੇ ਕੈਪ- ਜੋ ਮੌਜੂਦਾ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਵੀ ਹਿੰਦੂ ਸਮਾਜ ਨਾਲ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਇਸ ਦੇ ਉੱਤੇ ਕੰਮ ਕਰਾਂਗੇ, ਪਾਲਿਸੀ ਬਣਾਵਾਂਗੇ। ਸੁਪਰੀਮ ਕੋਰਟ, ਹਾਈ ਕੋਰਟ ਜਿਹੜੇ ਉਹ ਵੀ ਜੱਜਮੈਂਟਾਂ ਦੇ ਚੁੱਕੀਆਂ ਨੇ।
ਅੱਜ ਮਹੰਤ ਰਵੀਕਾਂਤ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਭਗਵਾਂ ਚੇਤਨਾ ਯਾਤਰਾ, ਰਥ ਯਾਤਰਾ ਚੱਲੀ ਆ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਹਿੰਦੂ ਮੰਦਰ ਐਕਟ ਨੂੰ ਲੈ ਕੇ, ਉਸ ਦੀ ਕੜੀ ਦੇ ਵਿੱਚ ਅੱਜ ਲੁਧਿਆਣੇ ਪਹੁੰਚੀ ਹੈ। ਅਸੀਂ ਇਸ ਯਾਤਰਾ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੇਰੇ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਸੰਜੀਵ ਦੇਮ ਜੀ, ਯੁਵਾ ਤੋਂ ਪੰਜਾਬ ਦੇ ਪ੍ਰਧਾਨ ਜਸਵੀਰ ਰਾਜੂ ਜੀ ਔਰ ਜ਼ਿਲ੍ਹਾ ਅਧਿਅਕਸ਼ ਨਰਿੰਦਰ ਬਗੜੀਆ ਜੀ, ਵਰਗੀ ਜੈਨ ਜੀ, ਚਿੰਟੂ ਜੀ, ਗੋਲੂ ਜੀ ਔਰ SHIV SENA ਹਿੰਦੁਸਤਾਨ ਮਜ਼ਦੂਰ ਸੈਨਾ ਦੇ ਨਰਿੰਦਰ ਭਾਰਦਵਾਜ ਦੀ, ਸੰਜੇ ਜੀ, ਉਹਨਾਂ ਦੀ ਟੀਮ ਅਸੀਂ ਇਹ ਕਹਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ SHIV SENA ਹਿੰਦੁਸਤਾਨ ਦੀ ਬੜੇ ਲੰਬੇ ਸਮੇਂ ਤੋਂ ਹਿੰਦੂ ਮੰਦਰ ਐਕਟ ਨੂੰ ਲੈ ਕੇ ਜਿਹੜੀ ਮੰਗ ਚੱਲੀ ਆ ਰਹੀ ਸੀ, ਉਸ ਦੇ ਨਾਲ ਹੀ ਜਿਸ ਤਰ੍ਹਾਂ ਸਾਡੀ ਮੰਗ ਹੈ ਕਿ ਪੈਂਤੀ ਹਜ਼ਾਰ ਜਿਹੜੇ ਨਿਰਦੋਸ਼ ਹਿੰਦੂ ਮਾਰੇ ਗਏ, ਉਹਨਾਂ ਨੂੰ ਮੁਆਵਜ਼ੇ ਵਾਸਤੇ ਅਸੀਂ ਲੜਾਈ ਲੜ ਰਹੇ ਸੀ, ਉਸ ਦੇ ਨਾਲ ਨਾਲ ਹੀ ਸਾਡੀ ਮੁੱਖ ਮੰਗਾਂ ਦੇ ਵਿੱਚੋਂ ਹਿੰਦੂ ਮੰਦਰ ਐਕਟ ਨੂੰ ਲੈ ਕੇ ਜਿਹੜੀ ਮੰਗ ਸੀ ਸਾਡੇ ਰਾਸ਼ਟਰੀ ਪ੍ਰਮੁੱਖ ਜੀ ਦੀ, ਜਦੋਂ ਮਹੰਤ ਜੀ ਨੇ ਰਥ ਯਾਤਰਾ ਸ਼ੁਰੂ ਕੀਤੀ ਔਰ ਪਾਰਟੀ ਪ੍ਰਮੁੱਖ ਜੀ ਨਾਲ ਗੱਲ ਕਰਕੇ ਇਹਨਾਂ ਨੇ ਉਹਨਾਂ ਤੋਂ ਸਮਰਥਨ ਮੰਗਿਆ, ਤਾਂ ਸਾਨੂੰ ਖੁਸ਼ੀ ਹੈ ਕਿ ਸਾਡੇ ਪਾਰਟੀ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਗੁਪਤਾ ਜੀ ਨੇ ਬਿਨਾਂ ਸ਼ਰਤ ਇਸ ਭਗਵਾ ਰਥ ਯਾਤਰਾ ਨੂੰ ਹਿੰਦੂ ਮੰਦਰ ਐਕਟ ਨੂੰ ਲੈ ਕੇ ਭਰਪੂਰ ਸਮਰਥਨ ਦੇਤਾ ਔਰ ਜਿਸ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਰਥ ਯਾਤਰਾ ਜਾ ਰਹੀ ਹੈ, SHIV SENA ਹਿੰਦੁਸਤਾਨ ਦਾ ਪੂਰਨ ਸਹਿਯੋਗ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਹਿੰਦੂ ਮੰਦਰ ਐਕਟ ਦੀ ਜਿਹੜੀ ਲੜਾਈ ਲੜੀ ਜਾਵੇ, ਜਿਸ ਦੇ ਨਾਲ ਅਗਰ ਹਿੰਦੂ ਮੰਦਰ ਐਕਟ ਬਣ ਜਾਂਦਾ ਹੈ ਤੇ ਮੈਂ ਸਮਝਦਾ ਸਮਾਜ ਦਾ ਉਥਾਨ ਹੋਣ ਦੇ ਵਿੱਚ ਕੋਈ ਦੇਰ ਨਹੀਂ ਲੱਗੇਗੀ ਔਰ ਸਮਾਜ ਦੇ ਜਿਹੜੇ ਫਾਇਦੇ ਵਾਸਤੇ ਕਈ ਕੰਮ ਕੀਤੇ ਜਾ ਸਕਦੇ ਆ। ਇਸ ਕਰਕੇ ਮੈਂ ਵਧਾਈ ਦਿੰਦਾ ਮਹੰਤ ਰਵੀਕਾਂਤ ਜੀ ਨੂੰ, ਉਹਨਾਂ ਦੀ ਟੀਮ ਨੂੰ, ਜਿਨ੍ਹਾਂ ਨੇ ਬੀੜਾ ਚੱਕਿਆ ਔਰ ਉਸ ਨੂੰ SHIV SENA ਹਿੰਦੁਸਤਾਨ ਦਾ ਪੂਰਨ ਸਮਰਥਨ ਹੈ। ਜੈ ਸ਼੍ਰੀ।
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.